ਲਓ ਬਾਈ, ਅ, ਬਾਈਆਂ ਦੇ ਸੰਸਕਾਰ ਵਾਸਤੇ ਜਿਹੜਾ ਹੈਗਾ ਉਹ ਲੋਕ ਤੁਰ ਪਏ ਨੇ। ਮੈਂ ਤੁਹਾਨੂੰ ਦਿਖਾ ਦੇਣਾ, ਆਹੀ ਟਰਾਲੀ ਆ ਤੁਸੀਂ ਦੇਖ ਰਹੇ ਹੋ। ਇਹ ਜਿਹੜੇ ਉਰੇ ਕਈ ਦਿਨਾਂ ਤੋਂ ਧਰਨਾ ਚੱਲ ਰਿਹਾ ਸੀ ਲਗਾਤਾਰ। ਇੱਧਰ ਸਾਰੇ ਤੁਸੀਂ ਦੇਖ ਰਹੇ ਹੋ ਲੋਕ ਨੇ ਜਿਹੜੇ, ਮੌਸਮ ਹੈ ਜਿਹੜਾ ਹੈਗਾ ਮੀਂਹ ਦਾ ਬਣ ਗਿਆ। ਇਕੱਠ ਦੇਖੋ ਤੁਸੀਂ ਬਾਈ ਸਾਰਾ ਪੂਰਾ, ਮੈਂ ਤੁਹਾਨੂੰ ਇਕੱਠ ਦਿਖਾ ਦਿੰਦਾ। ਇਹ ਸੁਣਿਆ ਗੱਲ ਵੀ ਲਾਸ਼ਾਂ ਸੀ ਜਿਹੜੀਆਂ ਉਹ ਵੀ ਸੜਨੀਆਂ ਸ਼ੁਰੂ ਹੋ ਗਈਆਂ ਸੀ, ਮੈਂ ਸੁਣਿਆ ਗੱਲ।
ਹਾਂਜੀ ਵੀਰੇ, ਵਿਚਾਰਿਆਂ ਦੀ ਹਾਲਤ ਬਹੁਤ ਵਿਗੜੀ ਪਈ ਹੈਗੀ।
ਇਹ ਜਿਹੜਾ ਸੰਘਰਸ਼ ਆ ਕਿਵੇਂ ਤੁਸੀਂ ਨੇ ਵਿੱਢਿਆ ਹੋਇਆ ਸੀ ਹੈ ਨਾ, ਚਲੋ ਝੁਕ ਗਿਆ, ਤੁਸੀਂ ਲਗਾਤਾਰ, ਮੈਂ ਵੀ ਤੁਹਾਨੂੰ ਦੇਖ ਰਿਹਾ ਤੁਸੀਂ ਲਗਾਤਾਰ ਪਹੁੰਚੇ ਸੀ ਉਰੇ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਦੂਰ ਬੈਠੇ ਦੇਖਦੇ ਨੇ, ਅਗਲਾ ਕਹਿੰਦਾ ਵੀ ਯਾਰ ਅ, ਠੀਕ ਆ ਨੌਕਰੀ ਤਾਂ ਦੇਤੀ, ਵੀ ਕਿਹੜੀ ਚਾਰ ਲੱਖ, ਚਾਰ ਲੱਖ ਕੁਝ ਵੀ ਨਹੀਂ ਹੁੰਦਾ, ਜ਼ਿੰਦਗੀਆਂ ਦੀ ਕੀਮਤ ਕੀ ਚਾਰ ਲੱਖ ਹੀ ਆ। ਲਓ ਬਾਈ, ਅ, ਬਾਈਆਂ ਦੇ ਸੰਸਕਾਰ ਵਾਸਤੇ ਜਿਹੜਾ ਹੈਗਾ ਉਹ ਲੋਕ ਤੁਰ ਪਏ ਨੇ। ਮੈਂ ਤੁਹਾਨੂੰ ਦਿਖਾ ਦੇਣਾ, ਆਹੀ ਟਰਾਲੀ ਆ ਤੁਸੀਂ ਦੇਖ ਰਹੇ ਹੋ। ਇਹ ਜਿਹੜੇ ਉਰੇ ਕਈ ਦਿਨਾਂ ਤੋਂ ਧਰਨਾ ਚੱਲ ਰਿਹਾ ਸੀ ਲਗਾਤਾਰ। ਇੱਧਰ ਸਾਰੇ ਤੁਸੀਂ ਦੇਖ ਰਹੇ ਹੋ ਲੋਕ ਨੇ ਜਿਹੜੇ, ਮੌਸਮ ਹੈ ਜਿਹੜਾ ਹੈਗਾ ਮੀਂਹ ਦਾ ਬਣ ਗਿਆ। ਤੇ ਅ, ਸੰਸਕਾਰ ਵਾਸਤੇ ਜਾ ਰਹੇ ਨੇ।
ਹਾਂਜੀ ਹਾਂਜੀ, ਸੰਸਕਾਰ ਵਾਸਤੇ ਜਾਂਦੇ ਨੇ।
ਅੱਛਾ, ਕਿੰਨੀ ਕੁ ਦੂਰ ਆ ਉਹ ਸ਼ਮਸ਼ਾਨ ਘਾਟ ਆ ਜਿਹੜਾ?
ਹਾਂਜੀ, ਉਹਨਾਂ ਤੈਅ ਕੀਤਾ ਗਿਆ ਸੀ ਪਹਿਲਾਂ ਸਾਢੇ ਬਾਰਾਂ ਵਜੇ ਦਾ, ਹੁਣ ਇੱਕ ਵਜੇ ਦਾ ਸਮਾਂ ਬਣ ਗਿਆ ਤੇ ਸੰਸਕਾਰ ਵਾਸਤੇ ਜਾਣਗੇ। ਇਹ ਲੱਖਾ ਸਿੰਘ, ਲਖਵਿੰਦਰ ਸਿੰਘ ਲੱਖਾ ਸੀ ਜਿਹੜਾ ਐਸਆਈ, ਉਹਨੇ ਇਹ ਘਟਨਾ ਨੂੰ ਅੰਜਾਮ ਪਹੁੰਚਾਇਆ। ਬਹੁਤ ਮਾੜੀ ਮਤਲਬ ਗੱਲ ਏ ਲੱਖੇ ਸਿੰਘ ਵਾਸਤੇ, ਜੀਤੇ ਲਾਹੌਰੇ ਵਾਸਤੇ, ਮਤਲਬ ਅਰੈਸਟ ਕੀਤੇ ਗਏ ਨੇ ਬਾਈ। ਅੱਜ ਫਿਰ ਸਮਾਂ ਅੱਜ ਰੱਖਿਆ ਗਿਆ ਹੈ ਸੰਸਕਾਰ ਦਾ, ਤੈਅ ਸੀ। ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਬਕਾਇਦਾ ਮਿਲ ਗਈਆਂ ਨੇ। ਬਾਕੀ ਸਭ ਨੂੰ ਪਤਾ ਜਿੱਥੇ ਜਿੱਥੇ ਵੀਡੀਓ ਗਈ ਵਰਲਡ ਦੇ ਵਿੱਚ।
ਠੀਕ ਆ, ਧੰਨਵਾਦ ਬਾਈ। ਤੇ ਅੱਗੇ ਤੁਹਾਨੂੰ ਦਿਖਾ ਦੇਣਾ ਮੈਂ ਉਹੀ ਇਹ ਅ, ਟਰਾਲੀ ਆ ਤੇ ਇੱਧਰੋਂ ਹੋਰ ਲੋਕ ਨੇ ਜਿਹੜੇ ਉਧਰ ਨੂੰ ਚੱਲੇ ਨੇ, ਕਿਉਂਕਿ ਬਹੁਤ ਦਿਨ ਹੋ ਗਏ ਬਾਈ ਬੈਠਿਆਂ ਨੂੰ। ਅੱਜ ਗਿਆਰ੍ਹਵੇਂ ਦਿਨ 'ਚ ਮੇਰੇ ਖਿਆਲ ਦੇ ਵਿੱਚ ਇਹ ਜਿਹੜਾ ਹੈਗਾ ਧਰਨਾ ਅ, ਜਾ ਰਿਹਾ ਸੀ ਤੇ ਸੰਸਕਾਰ ਵਾਸਤੇ ਲੈ ਕੇ ਜਾ ਰਹੇ ਨੇ। ਇੱਕ ਮਿੰਟ ਤੁਸੀਂ ਖੜ੍ਹ ਜਾਓ, ਮੈਂ ਤੁਹਾਨੂੰ ਸਾਰਾ ਜਿਹੜਾ ਹੈਗਾ ਮਾਹੌਲ ਦਿਖਾਉਂਦਾ ਰਹਿਣਾ। ਇਹ ਇੱਕ ਮਿੰਟ ਖੜ੍ਹ ਜਾਓ ਕਿਉਂਕਿ ਭੀੜ ਭੜੱਕਾ, ਥੋੜ੍ਹਾ ਜਿਹਾ ਸਮਾਨ ਆ ਜਿਹੜਾ ਸਾਂਭਣਾ। ਤੇ ਇ- ਇੱਧਰ ਨੂੰ ਦੇਖਿਓ ਜੀ ਮਾੜਾ ਜਿਹਾ, ਉਹ ਟ- ਦੇਖਿਓ ਬਾਪੂ ਜੀ, ਇਹ ਇਹ ਹੈਗੀ ਆ ਉਹ ਟਰਾਲੀ ਆ ਜਿਹੜੀ ਤੁਸੀਂ ਦੇਖ ਰਹੇ ਹੋ। ਲਗਾਤਾਰ ਆਪਾਂ ਉਸੇ ਦਿਨ ਤੋਂ ਜੁੜੇ ਹੋਏ ਆ। ਤੇ ਹਾਂ, ਉਹ ਬਾਈ ਸਾਹਮਣੇ ਜਾ ਰਹੀ ਆ ਤੇ ਪਿੱਛੇ ਪਿੱਛੇ ਇਕੱਠ ਆ। ਦੇਖੋ ਭਾਈ ਮਾੜਾ ਲੰਘਣ ਤੋਂ। ਤੇ ਇੱਧਰੋਂ ਮੈਂ ਅੱਗੇ ਜਾ ਕੇ ਤੇ ਨ- ਨਵਨੀਤ ਨਾਲ ਹੀ ਆ ਜੀ ਬਾਈ। ਵੱਡਾ ਜਿਹੜਾ ਹੈਗਾ ਇੱਕ ਧਰਨੇ ਦਾ ਰੂਪ ਧਾਰਨ ਕਰ ਲਿਆ ਜੀ। ਬਹੁਤ ਦਿਨ ਹੋਏ ਬੈਠੇ, ਦਸਵਾਂ ਗਿਆਰ੍ਹਵਾਂ ਦਿਨ ਅੱਜ। ਦੇਖਿਓ ਜੀ ਮਾੜਾ, ਸੌਰੀ ਸੌਰੀ ਸੌਰੀ। ਹਾਂਜੀ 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 ਹਾਂਜੀ, ਦਸਵੇਂ ਗਿਆਰ੍ਹਵੇਂ ਦਿਨ 'ਚ ਇਹ ਅ, ਮਤਲਬ ਜਾ ਕੇ ਸਹਿਮਤੀ ਬਣੀ ਆ ਪੂਰੀ। ਦੇਖਿਓ ਬਾਈ ਮਾੜਾ ਜਿਹਾ ਪਰਿਵਾਰ ਦੀ ਤੇ ਅ, ਪ੍ਰਸ਼ਾਸਨ ਦੀ ਤੁਸੀਂ ਨਾਲ ਨਾਲ ਦੇਖੀ ਜਾਂਦੇ ਹੋ। ਇੱਧਰ ਇਹ ਸ਼ਮਸ਼ਾਨ ਘਾਟ ਕਨੀ ਲੈ ਕੇ ਜਾ ਰਹੇ ਨੇ ਤੇ ਆਹ ਦੇਖੋ ਤੁਸੀਂ। ਠੀਕ ਆ ਬਾਈ, ਤੇ ਇਹ ਬਾਈਆਂ ਦੀਆਂ ਲਾ- ਇਸ ਟਰਾਲੀ ਦੇ ਵਿੱਚ।
ਅੱਗੇ ਅੱਗੇ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ ਤੁਹਾਨੂੰ ਇਹ ਪੂਰਾ ਜਿਹੜਾ ਹੈਗਾ ਇੱਕ ਵੱਡਾ ਇਕੱਠ ਆ ਬਾਈ, ਵੱਡਾ ਇਕੱਠ। ਅੱਜ ਗਿਆਰਾਂ ਦਿਨ ਹੋ ਗਏ ਤੇ ਦਸਵਾਂ ਦਿਨ ਅੱਜ ਗਿਆਰਵਾਂ ਦਿਨ ਹੈ ਨਾ।
ਅੱਜ ਗਿਆਰਵਾਂ ਦਿਨ ਹੈ ਜੀ।
ਅੱਗੇ ਚੱਲ ਕੇ ਮੈਂ ਤੁਹਾਨੂੰ ਪੂਰਾ ਲਗਾਤਾਰ ਜੁੜੇ ਹੋਏ ਹਾਂ ਆਪਾਂ ਉਸੇ ਦਿਨ ਤੋਂ ਇਸ ਜਿਹੜਾ ਹੈਗਾ ਇਹ ਵਿਚਾਰਿਆਂ ਦਾ ਇੱਕ ਕੰਮ ਕਰੀ ਸੀ ਜ਼ਿੰਦਗੀ ਇਹਨਾਂ ਨੇ ਆਪਣੀ ਗਾ ਕੇ, ਉਸ ਦਿਨ ਤੋਂ ਲਗਾਤਾਰ ਤੁਹਾਨੂੰ ਇਹਦੀਆਂ ਵੀਡੀਓ ਦਿਖਾ ਰਹੇ ਹਾਂ ਆਪਾਂ। ਵੱਡਾ ਇਕੱਠ ਆ, ਮੈਂ ਇਕੱਠ ਵੀ ਦਿਖਾਣਾ ਪਿੱਛੇ ਤੁਹਾਨੂੰ, ਅਣਗਿਣਤ ਇਕੱਠ ਆ, ਵੱਡਾ ਇਕੱਠ ਆ ਬਾਈ ਉਰੇ। ਇਸੇ ਕਰਕੇ ਪ੍ਰਸ਼ਾਸਨ ਆ ਜਿਹੜਾ ਝੁਕਿਆ ਨਹੀਂ, ਤੁਹਾਨੂੰ ਪਤਾ ਕਿ ਆਮ ਬੰਦੇ ਦੀਆਂ ਆਵਾਜ਼ਾਂ ਕਿੱਥੇ ਸੁਣੀਆਂ ਜਾਂਦੀਆਂ ਨੇ। ਆਹ ਦੇਖੋ ਤੁਸੀਂ ਇਕੱਠ ਦੇਖੋ ਤੁਸੀਂ ਬਾਈ ਸਾਰਾ ਪੂਰਾ, ਮੈਂ ਤੁਹਾਨੂੰ ਇਕੱਠ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਦੀਆਂ ਉਰੇ ਤਸਵੀਰਾਂ ਨੇ। ਉਹ ਪਿੱਛੇ ਤੋਂ ਇਕੱਠ ਆ ਦੇਖੋ ਤੁਸੀਂ, ਵੱਡਾ ਇਕੱਠ ਆ। ਕਿਸਾਨ ਜਥੇਬੰਦੀਆਂ ਨੇ ਬਹੁਤ ਉਰੇ ਆਈਆਂ ਹੋਈਆਂ ਤੇ ਨਾਲ ਨਾਲ ਲੋਕ ਨੇ, ਇਲਾਕੇ ਦੇ ਲੋਕ, ਪਿੰਡ ਦੇ ਲੋਕ ਪਿੱਛੇ। ਕਿਵੇਂ ਆ ਬਾਈ, ਠੀਕ ਹੋ? ਪਿੱਛੇ ਬੀਬੀਆਂ ਤੁਸੀਂ ਦੇਖ ਰਹੇ ਹੋ ਕਿ ਇਕੱਠ ਮੁੱਕਣ ਦਾ ਨਾਮ ਹੀ ਨਹੀਂ ਲੈ ਰਿਹਾ, ਕਿੱਥੋਂ ਤੋਂ ਪੂਰੀ ਨਿਗਾਹ ਜਾਂਦੀ ਆ, ਤੁਸੀਂ ਦੇਖ ਰਹੇ ਹੋ। ਦੇਖੋ ਬਹੁਤ ਇਕੱਠ ਆ, ਕਿੰਨਾ
ਬਹੁਤ ਜ਼ਿਆਦਾ ਇਕੱਠ ਹੈ ਬਾਈ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ ਹੈ ਬਾਈ।
ਗਿਣਨਾ ਮੁਸ਼ਕਲ ਹੈ ਨਾ, ਇਸੇ ਕਰਕੇ ਝੁਕ ਗਿਆ ਪ੍ਰਸ਼ਾਸਨ, ਨਹੀਂ ਤਾਂ ਕਿੱਥੇ ਝੁਕਦਾ ਸੀ।
ਸਹੀ ਗੱਲ ਹੈ ਬਾਈ, ਪ੍ਰਸ਼ਾਸਨ ਝੁਕ ਗਿਆ,
ਪ੍ਰਸ਼ਾਸਨ ਇਸੇ ਕਰਕੇ ਝੁਕ ਗਿਆ। ਹੁਣ ਅਗਰ ਆਪਾਂ ਗੱਲ ਕਰਦੇ ਹਾਂ ਕਿ ਮੈਂ ਉਸ ਦਿਨ ਤੋਂ ਤੁਹਾਨੂੰ ਲਗਾਤਾਰ ਦੱਸ ਰਿਹਾ ਵੀ ਆਮ ਬੰਦੇ ਦੀ ਆਵਾਜ਼ ਨਹੀਂ ਸੁਣੀ ਜਾਂਦੀ ਹੁੰਦੀ, ਇਹ ਤਾਂ ਇੱਕ ਐਂ ਤੀ ਵੀ ਇਕੱਠ ਆ, ਇਕੱਠ ਕਰਕੇ ਉਰੇ ਝੁਕਣਾ ਪੈ ਗਿਆ ਪ੍ਰਸ਼ਾਸਨ ਨੂੰ। ਇਲਾਕਾ ਜਿਹੜਾ ਇਹਨਾਂ ਦੇ ਨਾਲ ਆ, ਤੁਸੀਂ ਇੱਧਰ ਦੇਖ ਰਹੇ ਹੋ, ਇੱਧਰ ਇਹ ਬੀਬੀਆਂ ਨੇ, ਆਹ ਦੇਖੋ ਮੈਂ ਤੁਹਾਨੂੰ ਦਿਖਾ ਦਿੰਦਾ, ਦੇਖੋ ਵਿਚਾਰਾ ਬੁਰਾ ਹਾਲ ਆ ਲੋਕਾਂ ਦਾ, ਹੈ ਨਾ। ਤੇ ਬਹੁਤ ਦੂਰ ਤੱਕ ਜਿੱਥੇ ਤੱਕ ਵੀ ਤੁਸੀਂ ਦੇਖ ਰਹੇ ਹੋ ਪਰਿਵਾਰ ਆ ਇਹ, ਜਿੱਥੇ ਤੱਕ ਕੈਮਰੇ ਦੀ ਸ਼ਾਇਦ ਇੰਨਾ ਮੇਰਾ ਜ਼ੂਮ ਵੀ ਨਹੀਂ ਹੈਗਾ ਇਹਦਾ, ਉਹ ਉੱਥੇ ਤੱਕਰੇ ਤੁਹਾਨੂੰ ਸਾਰਾ ਇਕੱਠ ਦਿਖ ਰਿਹਾ ਹੋਣਾ। ਆਹ ਦੇਖੋ ਤੁਸੀਂ, ਠੀਕ ਆ ਨਾ ਜੀ, ਕਿਉਂਕਿ ਯਾਰ ਦੁੱਖ ਬਹੁਤ ਵੱਡਾ ਦੀ ਪਰਿਵਾਰ ਨੂੰ। ਉਹ ਜਿਹੜੇ ਬਾਈ ਨੇ ਗਏ ਨੇ ਉਹ ਤਾਂ ਨਹੀਂ ਵਾਪਸ ਆਉਣੇ, ਪਰ ਚਲੋ ਫੇਰ ਵੀ ਜਿਹੜੀ ਇਹਨਾਂ ਦੀ ਇੱਕ ਮੰਗ ਸੀ ਉਹ ਮੰਗ ਜ਼ਰੂਰ ਪੂਰੀ ਹੋਈ ਆ। ਕਿਸਾਨ ਯੂਨੀਅਨਾਂ ਨੇ, ਇਹ ਕੁੜੀਆਂ ਨੇ ਉਹਦੀਆਂ, ਕਿਹੜਾ ਗੁਜ਼ਰਿਆ ਵਿਚਾਰਾ, ਕੁੜੀ ਆ ਉਹਦੀ, ਹੈ ਨਾ। ਹੋਰ ਵੀ ਅਗਰ ਗੱਲ ਕਰਦੇ ਹਾਂ ਆਪਾਂ ਬਾਈ, ਇਕੱਠ ਬਹੁਤ ਜ਼ਿਆਦਾ ਆ ਇਲਾਕੇ ਦੇ ਲੋਕ ਨੇ। ਜਿਹੜਾ ਮੈਂ ਇੱਥੇ ਇੱਕ ਚੀਜ਼ ਦੇਖੀ ਆ ਬਾਈ, ਏਕਤਾ ਬਹੁਤ ਆ ਉਰੇ, ਖਾਸ ਕਰਕੇ ਆਪਾਂ ਅਗਰ ਪੰਜਾਬੀਆਂ ਦੇ ਵਿੱਚ ਵੀ ਦੇਖਦੇ ਹਾਂ ਏਕਾ ਬਹੁਤ ਆ। ਕਿਉਂ ਨਹੀਂ ਭਲਾ?
ਹਾਂਜੀ
ਮਹਾ ਕਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਏਕਾ ਬਹੁਤ ਆ ਆਪਣੇ
ਹਾਂਜੀ ਹਾਂਜੀ, ਇੱਕ ਇੱਕ ਬਹੁਤ ਹੈ ਬਾਈ ਜੀ।
ਹਾਂ, ਕਿਤੇ ਬਹੁਤ ਘੱਟ ਦੇਖਣ ਨੂੰ ਮਿਲਦਾ। ਮੈਂ ਉਰੇ ਇਲਾਕੇ ਦੇ ਵਿੱਚ ਦੇਖਿਆ ਕਿ ਬਹੁਤ ਆਲੇ ਦਾਲੇ ਦਾ ਕਿਹੜਾ ਪਿੰਡ ਸੀ ਕਿਹੜੇ ਸਵੇਰੀ ਆ ਜਾਂਦੇ।
ਹਾਂਜੀ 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 ਬਿਲਕੁਲ ਜੀ, ਬਹੁਤ ਇਲਾਕੇ ਨੇ ਸਹਿਯੋਗ ਦਿੱਤਾ ਇਸ ਧਰਨੇ ਦਾ, ਚਲੋ ਚਾਹੀਦਾ ਵੀ ਸੀ, ਬਾਕੀ ਸਾਰੇ ਸਮਝਦਾਰ ਹਨ ਜੋ ਵੀ ਇੱਥੇ ਵੀਰ ਭਰਾ।
ਸ਼ਾਂਤੀ ਦੇ ਨਾਲ ਚੱਲਿਆ ਪੂਰਾ।
ਹਾਂਜੀ ਹਾਂਜੀ, ਪੂਰਾ ਸ਼ਾਂਤੀ ਨਾਲ ਚੱਲਿਆ ਕਿ ਇਹ ਬਣਦਾ ਵੀ ਸੀ, ਇਨਸਾਫ ਮਿਲਣਾ ਵੀ ਚਾਹੀਦਾ ਸੀ ਇਹ ਡਰਾਈਵਰ ਭਰਾਵਾਂ ਨੂੰ।
ਬਹੁਤ ਵਿਚਾਰਾ ਗਰੀਬ ਪਰਿਵਾਰ ਸੀ।
ਤੁਸੀਂ ਵੀ ਇੱਧਰ ਦੀਆਂ ਲਵੇ ਦੀਆਂ?
ਹਾਂ ਜੀ, ਟਰੱਕ ਨਹੀਂ ਜੀ।
ਅੱਛਾ, ਤੁਸੀਂ ਜਾਣਦੇ ਸੀ ਬਾਈਆਂ ਨੂੰ ਤੁਸੀਂ?
ਹਾਂਜੀ, ਹਾਂ, ਸਾਡੇ ਡਰਾਈਵਰ ਸੀ ਟਰੱਕ ਦੇ, ਸਾਡੇ ਆਪਰੇਟਰ ਸੀ, ਡਰਾਈਵਰ ਸੀ।
ਠੀਕ ਸੀ ਬੰਦੇ ਬਾਈ?
ਵਧੀਆ ਵਧੀਆ, ਇਮਾਨਦਾਰ ਬੰਦੇ ਸੀ, ਵਧੀਆ ਬੰਦੇ ਸੀ।
ਬਹੁਤ ਮਾੜਾ ਹੋਇਆ ਯਾਰ ਬਾਈ, ਹਨਾ?
ਬਹੁਤ ਮਾੜਾ ਹੋਇਆ ਜੀ, ਪੁੱਜ ਕੇ ਮਾੜਾ ਹੋਇਆ ਬਾਈ। ਟਰੱਕ ਉਹ ਪੁਲਿਸ ਵਾਲੇ ਨੇ ਧੱਕਾ ਕੀਤਾ, ਬਹੁਤ ਧੱਕਾ ਕਰਿਆ।
ਬਹੁਤ ਧੱਕਾ ਕਰਿਆ ਬਾਈ,
ਗਰੀਬਾਂ ਦਾ ਧੱਕਾ ਕਰਨਾ ਬਹੁਤ ਮਾੜਾ ਜੀ।
ਇਹ ਤਾਂ ਗੁਰਮੁਖ ਸਿੰਘ ਜੀ, ਇਹ ਤਾਂ ਜਿਹੜਾ ਘਟਨਾ ਨੂੰ ਅੰਜਾਮ ਲਖਵਿੰਦਰ ਸਿੰਘ ਲੱਖਾ ਨੇ ਦਿੱਤਾ, ਕੁਛ ਉਹਦੇ ਨਾਲ ਸ਼ਰਾਰਤੀ ਅਨਸਰ ਸਨ।
ਬਹੁਤ ਮਾੜਾ ਬਾਈ, ਬਹੁਤ ਮਾੜਾ।
ਚਲੋ ਉਹਨਾਂ ਨਾਲ ਤੇ ਜੋ ਬਣੇਗੀ ਉਹ ਤਾਂ ਹੁਣ ਮਾਲਕ ਨੂੰ ਪਤਾ ਹੈ, ਜੋ ਇਹਨਾਂ ਨਾਲ ਬਣ ਗਈ ਇਹ ਇਹ ਵੀ ਮਾਲਕ ਨੂੰ ਪਤਾ ਹੈ ਕਿ ਸਮਾਂ ਜੋ ਮਾਲਕ ਨੇ ਤੈਅ ਕੀਤਾ। ਅੱਜ ਇਸ ਨਾਲ ਨੂੰ ਬੋਡੀਆਂ ਨੂੰ ਪਈਆਂ ਨੂੰ ਅੱਜ ਦਸ ਦਿਨ ਹੋ ਗਏ, ਉਸ ਦੇ ਲਵੇ ਵੀ ਦੀ ਜਾਣ ਤੋਂ ਪਾਸੇ ਕਰ ਛੱਡਦੇ ਆ, ਜਿਵੇਂ ਕੁਝ ਸਮੈਲਿੰਗ ਵਗੈਰਾ ਆਉਣ ਲੱਗ ਗਈ ਸੀ। ਬਾਕੀ ਇਨਸਾਫ ਮਿਲ ਗਿਆ ਪਰਿਵਾਰ।
ਇੱਧਰ ਮੈਂ ਭੈਣਾਂ ਨਾਲ ਵੀ ਗੱਲ ਕਰ ਲੈਣਾ। ਤੁਸੀਂ ਯੂਨੀਅਨ ਨਾਲ ਵੀ ਕਿਸੇ ਨਾਲ?
ਹਾਂਜੀ, ਮੈਂ ਡੈਮੋਕ੍ਰੇਟ ਮਨਰੇਗਾ ਦੀ ਆਗੂ ਆਂਗੀ ਜੀ, ਹਰਪਾਲ ਕੌਰ ਟਿੱਬੀ।
ਅੱਛਾ, ਜਿਹੜਾ ਕਿ ਹੋਇਆ, ਜੋ ਫੈਸਲਾ ਕੱਲ ਲਿਆ ਗਿਆ, ਕਿਵੇਂ ਦੇਖਦੇ ਹੋ, ਠੀਕ ਹੈ ਇਹ?
ਠੀਕ ਤਾਂ ਨਹੀਂ ਲੱਗਦਾ ਹੈਗਾ, ਕਿਉਂਕਿ ਹਜੇ ਦੋਸ਼ੀ ਨਹੀਂ ਫੜਿਆ ਗਿਆ ਹੈਗਾ, ਪਰ ਫਿਰ ਵੀ ਚਲੋ ਜੋ ਵੀ ਰਾਹਤ ਮਿਲੀ ਹੈਗੀ ਸਾਡੀ ਲੜਾਈ ਨਾਲ ਮਿਲੀ ਆ ਇੱਕ, ਕਿਉਂਕਿ ਜੇ ਲੜਦੇ ਲੋਕ ਨਾ ਹੁੰਦੇ ਤਾਂ ਇਹਨਾਂ ਨੂੰ ਕੁਝ ਵੀ ਨਹੀਂ ਦੇਣਾ ਸੀ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਇਹ ਬਹੁਤ ਗੰਦਾ ਸਿਸਟਮ ਹੈਗਾ, ਕਿਉਂਕਿ ਅੱਜ ਵੇਖੋ ਆ ਕੇ ਸਾਡੀਆਂ ਕਿੰਨੀਆਂ ਹਾਲਤਾਂ ਸਾਡੀਆਂ ਕੁੜੀਆਂ ਦੀਆਂ ਹਾਲਤਾਂ ਵੀਰਾਂ ਦੀਆਂ ਹੋ ਗਈਆਂ। ਕਿਉਂ ਹੋਈਆਂ? ਜਿਹੜੀ ਰਾਹਤ ਅੱਜ ਦਿੱਤੀ ਸੀ ਉਹਨਾਂ ਨੇ ਕੱਲ ਦਿੱਤੀ ਆ, ਉਸੇ ਦਿਨ ਦੇ ਦਿੰਦੇ। ਜੇ ਇੱਕ ਭਗਵੰਤ ਮਾਨ ਇੰਨਾ ਹੀ ਵਧੀਆ ਗਾ, ਇੰਨੀ ਵਧੀਆ ਸਰਕਾਰ ਚਲਾਉਂਦਾ ਤਾਂ ਉਦੋਂ ਫੜ ਕੇ ਉਹਨੂੰ ਅੰਦਰ ਕਰਦਾ, ਕਿਉਂਕਿ ਜੇ ਉਹਦਾ ਮੁਲਾਜ਼ਮ ਸੀ ਉਹਨੇ ਸਭ ਤੋਂ ਪਹਿਲਾਂ ਫੜਨਾ ਸੀ। ਇਹ ਚੀਜ਼ਾਂ ਆ ਰਹੀਆਂ ਨੇ ਕਿਉਂਕਿ ਅਸੀਂ ਕੀ ਵੇਖਦੇ ਆਂਗੇ? ਅਸੀਂ ਵੇਖਦੇ ਹਾਂ ਵੀ ਇਹ ਗਰੀਬ ਆ, ਇੱਕ ਗਰੀਬ ਨਾ ਜਾਣੋ। ਅੱਜ ਵੀ ਮੈਂ ਤੁਹਾਡੇ ਕੈਮਰੇ ਰਾਹੀਂ ਅਪੀਲ ਕੈਮਰੇ ਰਾਹੀਂ ਅਪੀਲ ਕਰਦੀ ਆਂਗੀ ਵੀ ਦੇਖੋ, ਜੇ ਸਾਨੂੰ ਇਹ ਲੜਾਈ ਦੁਬਾਰੋਂ ਵੀ ਲੜਨੀ ਪਊਗੀ, ਕਿਉਂਕਿ ਲੜਾਈ ਤਾਂ ਸਾਡੀ ਸ਼ੁਰੂ ਆ ਹਜੇ, ਇਹ ਕੋਈ ਲੜਾਈ ਅਸੀਂ ਤਾਂ ਇੱਕ ਰਾਹਤ ਆਈ ਹੈਗੀ, ਅਸੀਂ ਬੱਚਿਆਂ ਦੀ ਰੋਟੀਆਂ ਦਾ ਸੰਸਕਾਰ ਕਰਨ ਚੱਲੇ ਹਾਂ, ਪਰ ਆ ਰਹੀ ਹੈਗੀ ਲੜਾਈ ਹੁਣ ਸ਼ੁਰੂ ਆ ਗਈ।
ਥੋੜਾ ਐਂ ਕਰ ਲਿਓ ਉੱਪਰ, ਕਣੀ ਨਾ ਪੈ ਜੇ ਮੀਂਹ ਮੀਂਹ ਤੋਂ ਕਰ ਲੈ। ਹਾਂ ਹਾਂ, ਇਹ ਸੁਣਿਆ ਗੱਲ ਵੀ ਲਾਸ਼ਾਂ ਸੀ ਜਿਹੜੀਆਂ ਉਹ ਵੀ ਸ਼ੁਰੂ ਹੋ ਗਈਆਂ ਸੀ, ਮੈਂ ਸੁਣਿਆ ਗੱਲ।
ਹਾਂਜੀ ਵੀਰੇ, ਵਿਚਾਰਿਆਂ ਦੀ ਹਾਲਤ ਬਹੁਤ ਵਿਗੜੀ ਪਈ ਹੈਗੀ।
ਇਹ ਜਿਹੜਾ ਸੰਘਰਸ਼ ਆ, ਕਿਵੇਂ ਤੁਸੀਂ ਨੇ ਵਿੱਢਿਆ ਹੋਇਆ ਸੀ, ਹੈ ਨਾ? ਚਲੋ ਝੁਕ ਗਿਆ, ਤੁਸੀਂ ਲਗਾਤਾਰ, ਮੈਂ ਵੀ ਤੁਹਾਨੂੰ ਦੇਖ ਰਿਹਾ, ਤੁਸੀਂ ਲਗਾਤਾਰ ਪਹੁੰਚੇ ਸੀ ਉਰੇ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਦੂਰ ਬੈਠੇ ਦੇਖਦੇ ਨੇ, ਅਗਲਾ ਕਹਿੰਦਾ ਵੀ ਯਾਰ ਠੀਕ ਆ ਨੌਕਰੀ ਤਾਂ ਦੇਤੀ, ਵੀ ਕਿਹੜੀ ਚਾਰ ਲੱਖ, ਚਾਰ ਲੱਖ ਕੁਝ ਵੀ ਨਹੀਂ ਹੁੰਦਾ, ਜ਼ਿੰਦਗੀਆਂ ਦੀ ਕੀਮਤ ਕੀ ਚਾਰ ਲੱਖ ਹੀ ਆ?
ਹਾਂਜੀ ਹਾਂਜੀ ਨਹੀਂ, ਜ਼ਿੰਦਗੀ ਚਾਰ ਲੱਖ ਨਹੀਂ, ਕਿਉਂਕਿ ਵੀਰੇ ਜ਼ਿੰਦਗੀ ਦੀ ਕੀਮਤ ਤਾਂ ਤੁਸੀਂ ਕਰੋੜਾਂ ਰੁਪਈਆ ਕੀ ਅਰਬਾਂ ਰੁਪਈਆ ਦੇ ਕੇ ਵੀ ਨਹੀਂ ਇੱਕ ਜ਼ਿੰਦਗੀ ਵਾਪਸ।
ਹਾਂ ਵੀ ਹਾਂ।
ਅਸੀਂ ਪੈਸਾ ਲੈ ਆ ਕੇ ਸਕਦੇ ਆਂਗੇ, ਪਰ ਜ਼ਿੰਦਗੀ ਕਿਵੇਂ ਲੈ ਕੇ ਆਵਾਂਗੇ?
ਹੂੰ।
ਉਸ ਇਨਸਾਨ ਨੂੰ ਅਸੀਂ ਦੁਬਾਰੋਂ ਕਿਵੇਂ ਲੈ ਕੇ ਆਵਾਂਗੇ?
ਅੱਛਾ, ਫਿਰ ਕਿਵੇਂ ਹੁਣ ਅੱਗੇ ਬਾਰੇ ਜੇ ਕੋਈ ਕਿਵੇਂ ਪੰਜਾਹ ਪੰਜਾਹ ਲੱਖ ਦੀ ਮੁਆਵਜ਼ੇ ਦੀ ਹੋਰ ਮੈਂ ਦੇਖ ਰਿਹਾ ਸੀ ਉੱਥੇ ਵੀ ਇਹਨਾਂ ਨੇ ਮੰਗ ਕਰੀ ਹੈ, ਹੈ ਨਾ, ਪੰਜਾਹ ਪੰਜਾਹ ਲੱਖ ਵੀ ਹੋਰ ਮਿਲਣਾ ਚਾਹੀਦਾ, ਅੱਗੇ ਨੂੰ ਵੀ ਜੁੜੇ ਰਹੋਗੇ ਪਰਿਵਾਰ ਨਾਲ?
ਹਾਂ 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 ਹਾਂਜੀ, ਜਦੋਂ ਵੀ ਸਾਡੀ ਇੱਥੇ ਲੋੜ ਪਊਗੀ, ਜਦੋਂ ਵੀ ਚਲੋ ਸਾਨੂੰ ਕੋਈ ਨਹੀਂ ਵੀ ਸੁਨੇਹਾ ਲਾਊਗਾ, ਜਦੋਂ ਵੀ ਮੈਨੂੰ ਇਸ ਸੰਘਰਸ਼ ਦਾ ਪਤਾ ਲੱਗੂਗਾ ਵੀ ਇੱਥੇ ਸਾਡੀ ਲੋੜ ਆ ਗਈ, ਤਾਂ ਅੱਜ ਵੀ ਸਾਡੀ ਜਥੇਬੰਦੀ ਪਹੁੰਚੀ ਹੈਗੀ, ਸਾਡੇ ਹੋਰ ਮੈਂਬਰ ਪਹੁੰਚੇ ਨੇ, ਤਾਂ ਮੈਂ ਜ਼ਰੂਰ ਪਹੁੰਚੂਗੀ। ਇਹ ਮੇਰਾ ਵਾਅਦਾ ਪਰਿਵਾਰ ਨਾਲ, ਕਿਉਂਕਿ
ਤੁਹਾਡੀ ਕਿਹੜੀ ਜਥੇਬੰਦੀ ਆ? ਤੁਹਾਡੀ ਗੱਲ ਵਿੱਚ ਕੱਟਦੀ ਮੈਂ, ਤੁਹਾਡੀ ਕਿਹੜੀ ਜਥੇਬੰਦੀ ਆ, ਥੋੜ੍ਹਾ ਦੱਸੋਗੇ ਇਹਦੇ ਬਾਰੇ, ਕਿਸ ਤਰ੍ਹਾਂ ਕੰਮ ਕਰਦੀ ਹੈ, ਇਹ ਕੀ ਆ?
ਹਾਂਜੀ ਸਾਡੀ ਜਥੇਬੰਦੀ ਡੈਮੋਕ੍ਰੇਟ ਮਨਰੇਗਾ ਗੀ ਜੀ। ਸਿਰਫ ਅਸੀਂ ਮਨਰੇਗਾ ਤੇ ਕੰਮ ਕਰਦੇ ਆਂਗੇ, ਅਸੀਂ ਕਾਨੂੰਨ ਦੇ ਨਾਲ ਕੰਮ ਲੈਂਦੇ ਆਂਗੇ, ਨਿਯੁਕਤੀ ਪੱਤਰ ਲੈਂਦੇ ਆ। ਹੁਣ ਮਨਰੇਗਾ ਦੇ ਵਿੱਚ ਆਦਮੀ ਮਰ ਜਾਂਦੇ ਨੇ, ਉੱਥੇ ਵੀ ਇਹੀ ਹਾਲ ਆ, ਉੱਥੇ ਵੀ ਸਾਨੂੰ ਐਂ ਪਿੱਟ ਸਿਆਪਾ ਕਰਕੇ ਉਹਨਾਂ ਨੂੰ ਇਨਸਾਫ ਦਿਵਾਉਣਾ ਪੈਂਦਾਗਾ।
ਇੱਥੇ ਸਾਡਾ ਗੜ੍ਹ ਸੀ, ਅਸੀਂ ਆਪਦੀ ਜ- ਉਹਦੇ ਨਾਲ ਬਚਾਇਆ।
ਕਾਮਯਾਬ ਹੋਏ ਹੋ ਤੁਸੀਂ ਮਤਲਬ।
ਕਾਮਯਾਬ ਹਾਂ।
ਠੀਕ ਹੈ ਜੀ, ਧੰਨਵਾਦ ਜੀ ਗੱਲਬਾਤ ਕਰਨ ਵਾਸਤੇ। ਤਾਂ ਲੋਕਾਂ ਦਾ ਇਹੀ ਕਹਿਣਾ ਕਿ ਚਾਹੇ ਜ਼ਿੰਦਗੀਆਂ ਦੀ ਜਿਹੜੀ ਕੀਮਤ ਆ ਪੈਸੇ ਨਾਲ ਉਹ ਨਹੀਂ ਤੋਲੀ ਜਾ ਸਕਦੀ, ਪਰ ਫੇਰ ਵੀ ਕਿਤੇ ਨਾ ਕਿਤੇ ਜਿਹੜਾ ਪਰਿਵਾਰ ਆ ਕੁਝ ਨਾ ਕੁਝ ਉਸ ਨੂੰ ਇਨਸਾਫ ਜ਼ਰੂਰ ਮਿਲਿਆ। ਧੰਨਵਾਦ।